ਫਰਵਰੀ ਮਾਰਚ ਦੇ ਮਹੀਨੇ ਦੇ ਵਿੱਚ ਅੰਬ ਦੀ ਦੇਖਭਾਲ ਕਿੱਦਾਂ ਕਰਨੀ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਆਪਾਂ ਮਾਰਚ ਦੇ ਪਹਿਲੇ ਹਫਤੇ ਦੇ ਵਿੱਚ ਖੜੇ ਹਾਂ ਜੀ ਤੇ ਅੰਬ ਦਾ ਫੋਟ ਤੁਸੀਂ ਦੇਖ ਸਕਦੇ ਹੋ, ਅੰਬ ਨੂੰ ਬੂਰ ਵੀ ਨਾਲ ਨਾਲ ਪੈਣਾ ਸ਼ੁਰੂ ਹੋ ਗਿਆ, ਇਹਦੀ ਫੋਟ ਵੀ ਸਟਾਰਟ ਹੋ ਚੁੱਕੀ ਆ ਜੀ। ਤੇ ਇਹਦੇ ਵਿੱਚ ਹੁਣ ਦੋਸਤੋ ਆਪਾਂ ਇੱਕ ਤਾਂ ਖਾਦ ਦੇ ਬੰਦੋਬਸਤ ਬਹੁਤ ਜ਼ਰੂਰੀ ਕਰਨਾ ਜੀ। ਜੇ ਆਪਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਇਹਨੂੰ ਖਾਦ ਨਹੀਂ ਪਾਵਾਂਗੇ ਤਾਂ ਜਿਹੜਾ ਅੰਬ ਦਾ ਟੇਸਟ ਆ, ਅੰਬ ਦਾ ਸਾਈਜ਼ ਆ, ਉਹ ਪ੍ਰੋਪਰ ਨਹੀਂ ਬਣਦਾ। ਤੇ ਅੰਬ ਇਹੋ ਜਿਹੀ ਚੀਜ਼ ਆ ਜੀ ਜਿਹੜੀ ਹੁਣ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਦੇਖਭਾਲ ਮੰਗਦੀ ਹੈ ਤੇ ਉਹ ਤਾਂ ਹੁੰਦੀ ਆ। ਹੁਣ ਅੰਬ ਆਪਣੇ ਇੱਥੇ ਮੇਰੇ ਫਾਰਮ ਦੇ ਵਿੱਚ ਖੜਾ, ਇਹ ਚੌਸਾ ਵੈਰਾਈਟੀ ਆ ਜੀ, ਬਹੁਤ ਵਧੀਆ ਵੱਡਾ ਅੰਬ ਲੱਗਦਾ ਜੋ ਜਾ ਕੇ ਜੁਲਾਈ ਅਗਸਤ ਦੇ ਵਿੱਚ ਲੇਟ ਪੱਕਦਾ ਜੀ। ਦੂਜੇ ਅੰਬਾਂ ਨਾਲੋਂ ਇਹ ਵੈਰਾਈਟੀ ਜਿਹੜੀ ਹੈ ਚੌਸੇ ਦੀ ਲੇਟ ਆ। ਸਾਈਜ਼ ਇਹਦਾ ਚਾਰ ਸੌ ਪੰਜ ਸੌ ਗ੍ਰਾਮ ਦਾ ਹੁੰਦਾ ਜੀ ਇੱਕ ਦਾਣੇ ਦਾ, ਤੇ ਬਹੁਤ ਵਧੀਆ ਲੱਗਦੇ ਨੇ। ਇਹ ਪੰਜਵੇਂ ਤੋਂ ਛੇਵੇਂ ਸਾਲ ਦਾ ਬੂਟਾ ਆਪਣੇ ਖੇਤ ਦੇ ਵਿੱਚ ਜਿਹੜਾ ਖੜਾ ਜੀ ਇਹ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਇੱਕ ਤਾਂ ਇਹਦੇ 'ਚ ਥੋੜ੍ਹੀ ਥੋੜ੍ਹੀ ਬਿਮਾਰੀ ਦੀ ਸ਼ਿਕਾਇਤ ਹੈ। ਹੁਣ ਉਹਦੇ ਲਈ ਮੈਂ ਕੀ ਕਰਨਾ ਜੀ, ਇਹਦੇ ਆਲੇ ਦੁਆਲੇ ਕਨੋਪੀ ਪੱਟੂੰਗਾ, ਕਨੋਪੀ ਪੱਟ ਕੇ ਇਹਦੇ ਵਿੱਚ ਜਿਹੜੀ ਆਪਣੀ ਖਾਦ ਬਣਾਈ ਹੋਈ ਸੀ ਖਾਦ ਬਣਾ ਪਾਊਂਗਾ ਤੇ ਇੱਕ ਦੋ ਹੋਰ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਪਾਉਣ ਵਾਲੀਆਂ ਨੇ ਉਹ ਪਾਵਾਂਗੇ। ਹੁਣ ਨਾਲ ਦੀ ਨਾਲ ਜਿਹੜੀ ਇੱਕ ਇੱਕ ਦੋ ਕਾਂਟ ਛਾਂਟਾਂ ਮੇਰੇ ਤੋਂ ਲੇਟ ਹੋ ਗਈਆਂ ਸੀ, ਇੱਕ ਇਹਦੀ ਕਟਾਈ ਆ ਜੀ ਜਿਹੜੀ ਮੇਰੇ ਤੋਂ ਬਹੁਤ ਜ਼ਿਆਦਾ ਲੇਟ ਹੋ ਗਈ ਸੀ। ਮੈਂ ਇਹਨੂੰ ਫਰਵਰੀ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਕੱਟਣਾ ਸੀ, ਪਰ ਕੁਛ ਰੁਝੇਵੇਂ ਹੋਣ ਕਰਕੇ ਫਾਰਮ ਦੇ ਮੈਂ ਉਦੋਂ ਕੱਟ ਨਾ ਸਕਿਆ ਜੀ। ਹੁਣ ਮੈਂ ਇਹਨਾਂ ਨੂੰ ਤੁਹਾਨੂੰ ਦੱਸਦਾ ਵੀ ਜਿਹੜੇ ਜਦੋਂ ਅੰਬ ਦਾ ਸਾਈਜ਼ ਪੂਰਾ ਵਧੀਆ ਹੋ ਜਾਵੇ, ਹੁਣ ਇਹ ਦਸ ਫੁੱਟ ਤੋਂ ਉੱਤੇ ਹੋ ਗਿਆ ਲਗਭਗ ਜੀ ਅੰਬ। ਹੁਣ ਜਿਹੜੀਆਂ ਥੱਲੇ ਨੂੰ ਟਾਹਣੀਆਂ ਆਉਂਦੀਆਂ ਨੇ ਉਹ ਆਪਾਂ ਕੱਟ ਦਈਏ, ਕਿਉਂਕਿ ਜਿਹੜਾ ਚੌਸਾ ਅੰਬ ਆ ਜੀ ਉਹਦਾ ਦਰਖਤ ਭਾਰੀ ਬਣਦਾ। ਜਿਹੜੇ ਆਮ ਅੰਬ ਨੇ ਜਿਵੇਂ ਅਮਰਪਾਲੀ ਹੋ ਗਿਆ, ਸਵਰਨ ਰੇਖਾ ਹੋ ਗਿਆ ਜੀ, ਇਹ ਛੋਟੇ ਦਰਮਿਆਨੇ ਕੱਦ ਦੇ, ਜਾਂ ਜਿਹੜੇ ਹੁਣ ਅੰਬਿਕਾ, ਅਰਨਿਕਾ ਜਿਹੜੇ ਇਹ ਅੰਬ ਨੇ ਜੀ, ਇਹ ਦਰਮਿਆਨੇ ਕੱਦ ਦੇ ਅੰਬ ਨੇ, ਉਹਨਾਂ ਦਾ ਜਿਹੜੀ ਡਿਸਟੈਂਸ ਆ ਆਪਾਂ ਪੰਦਰਾਂ ਫੁੱਟ ਜਾਂ ਵੀਹ ਫੁੱਟ ਰੱਖ ਸਕਦੇ ਹਾਂ। ਪਰ ਜੇ ਚੌਸਾ ਲਾਉਣਾ ਤੁਸੀਂ, ਰਾਮ ਕੇਲਾ ਲਾਉਣਾ, ਲੰਗੜਾ ਲਾਉਣਾ ਜੀ, ਜਿਹੜੇ ਆਪਣੇ ਪੁਰਾਣੇ ਵਿਰਾਸਤੀ ਅੰਬ ਨੇ ਉਹਨਾਂ ਨੂੰ ਆਪਾਂ ਤੀਹ ਫੁੱਟ ਤੇ ਲਾਈਏ ਤਾਂ ਕਿ ਉਹ ਇੱਕ ਦੂਜੇ ਦੇ ਵਿੱਚ ਨਾ ਭਿੜਨ। ਤੇ ਜਿਹੜੇ ਹੁਣ ਜਿਹੜੇ ਦੂਸਰੇ ਅੰਬ ਨੇ ਉਹਨਾਂ ਨੂੰ ਆਪਾਂ ਪੰਦਰਾਂ ਵੀਹ ਫੁੱਟ ਤੱਕ ਰੱਖ ਸਕਦੇ ਹਾਂ ਜੀ। ਹੁਣ ਤੁਸੀਂ ਇਹਦੇ ਆਲੇ ਦੁਆਲੇ ਦੇਖੋਗੇ ਵੀ ਇਹਦੇ ਆਲੇ ਦੁਆਲੇ ਕੋਈ ਖਾਸ ਜ਼ਿਆਦਾ ਵੱਡਾ ਫੈਲਣ ਵਾਲਾ ਦਰਖਤ ਨਹੀਂ ਹੈਗਾ ਜੀ। ਜੋ ਇਹਦੇ ਹੁਣ ਨਾਲ ਨੇ ਉਹ ਜਿਵੇਂ ਆੜੂ ਦੇ ਸੀ ਜਾਂ ਹੋਰ ਸੀ, ਉਹ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਵਿੱਚ ਖਤਮ ਹੋ ਜਾਣਗੇ ਤੇ ਇਕੱਲਾ ਅੰਬ ਨੂੰ ਤੀਹ ਫੁੱਟ ਜਗ੍ਹਾ ਮਿਲ ਜੂਗੀ ਦੂਰ ਰਹਿਣ ਲਈ। ਤੇ ਜਿਹੜੇ ਜਿਵੇਂ ਛੋਟੇ ਅੰਬ ਨੇ ਉਹਨਾਂ ਨੂੰ ਆਪਾਂ ਪੰਦਰਾਂ ਫੁੱਟ ਦੇ ਵਿੱਚ ਮੈਨੇਜ ਕਰ ਸਕਦੇ ਹਾਂ ਪੂਰੇ ਚੰਗੇ ਤਰੀਕੇ ਨਾਲ। ਉਹਨਾਂ ਦੀ ਲਾਈਨ ਤੋਂ ਲਾਈਨ ਦਾ ਫਾਸਲਾ ਆਪਾਂ ਪੰਦਰਾਂ ਫੁੱਟ ਜਾਂ ਵੀਹ ਫੁੱਟ ਰੱਖ ਸਕਦੇ ਹਾਂ, ਬੂਟੇ ਤੋਂ ਬੂਟੇ ਦਾ ਫਾਸਲਾ ਵੀ ਪੰਦਰਾਂ ਜਾਂ ਵੀਹ ਫੁੱਟ। ਪਰ ਜਿਹੜੇ ਚੌਸਾ, ਲੰਗੜਾ, ਦਸਹਿਰੀ ਹੋ ਗਿਆ ਜੀ, ਜਾਂ ਫਿਰ ਆਪਣਾ ਰਾਮ ਕੇਲਾ ਹੋ ਗਿਆ, ਇਹਨਾਂ ਨੂੰ ਆਪਾਂ ਬਹੁਤ ਦੂਰ ਰੱਖਣਾ, ਤੀਹ ਫੁੱਟ ਕਮ ਸੇ ਕਮ ਫਰਕ ਚਾਹੀਦਾ ਇੱਕ ਅੰਬ ਤੋਂ ਦੂਜੇ ਅੰਬ ਤੱਕ। ਜੇ ਇਹਦੇ ਨਾਲ ਹੋਰ ਕੋਈ ਇੰਟਰਕ੍ਰੌਪ ਕਰਦੇ ਹਾਂ, ਜਿੱਦਾਂ ਆਪਾਂ ਮੰਨ ਲਓ ਇਹਦੇ ਨਾਲ ਕੋਈ ਆਪਾਂ ਆੜੂ ਲਾਉਂਦੇ ਆ ਜਾਂ ਆਪਾਂ ਅਮਰੂਦ ਵਗੈਰਾ ਲਾਉਂਦੇ ਆ, ਉਹਦਾ ਆਪਾਂ ਨੂੰ ਕੋਈ ਮੈਟਰ ਨਹੀਂ। ਉਹ ਪੰਦਰਾਂ ਫੁੱਟ ਤੇ ਆਪਾਂ ਤੀਹ ਫੁੱਟ ਦੇ ਵਿੱਚ ਦੋ ਅੰਬਾਂ ਦੇ ਵਿਚਾਲੇ ਇੱਕ ਕੋਈ ਵੀ ਬੂਟਾ ਲਾ ਸਕਦੇ ਹਾਂ ਜੀ। ਉਹ ਬੜੇ ਵਧੀਆ ਈਜ਼ੀਲੀ ਸਕਸੈਸਫੁਲ ਹੋਊਗਾ ਜੀ ਆਪਣਾ। ਹੁਣ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹਨੂੰ ਸਪਰੇਅ ਵੀ ਕਰਾਂਗੇ। ਫੰਗੀ ਸਾਈਟ ਇਹਨਾਂ ਦਿਨਾਂ ਦੇ ਵਿੱਚ ਕਰਨੀ ਬਹੁਤ ਜ਼ਰੂਰੀ ਆ। ਕਈ ਥਾਵੇਂ ਗੁੱਛਾ ਰੋਗ ਬਣ ਜਾਂਦਾ। ਗੁੱਛ ਗੁੱਛੇ ਰੋਗ ਲਈ ਸਭ ਤੋਂ ਵੱਧ ਜ਼ਰੂਰੀ ਆ ਫੰਗੀ ਸਾਈਟ ਕਰਨੀ ਆ। ਉਹ ਦੋ ਫੰਗੀ ਸਾਈਟਾਂ ਨੇ ਜਿਹੜੀਆਂ ਮੈਂ ਤੁਹਾਨੂੰ ਜਦੋਂ ਵੀ ਤੁਸੀਂ ਪੁੱਛੋਗੇ ਤੇ ਮੈਂ WhatsApp ਤੇ ਤੁਹਾਨੂੰ ਉਹਦਾ ਰਿਪਲਾਈ ਦੇ ਦੂੰਗਾ ਜੀ। ਤੇ ਉਹ ਗੁੱਛੇ ਦਾ ਰੋਗ ਤੁਹਾਨੂੰ ਇਹ ਨਾਲ ਸਕਰੀਨ ਤੇ ਲਾ ਕੇ ਦਿਖਾ ਦਿੰਦੇ ਆ ਵੀ ਉਹ ਗੁੱਛਾ ਰੋਗ ਕਿਵੇਂ ਪੈਂਦਾ ਤੇ ਉਹਦੀ ਕਿਹੜੀ ਕਿਹੜੀ ਦਵਾਈ ਆ, ਉਹ ਤੁਹਾਨੂੰ ਦੱਸੀ ਜਾਊਗੀ। ਤੇ ਬਾਕੀ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਆਜੋ ਆਪਾਂ ਇਹਦੇ ਨਾਲ ਦੀ ਕਟਿੰਗ ਕਰੀਏ ਜੀ। ਕਿਹੜੀਆਂ ਟਾਹਣੀਆਂ ਕੱਟਣੀਆਂ ਨੇ, ਕਿਹੜੀਆਂ ਨਹੀਂ, ਉਹ ਮੈਂ ਤੁਹਾਨੂੰ ਦੱਸਦਾ ਜੀ। ਦੋਸਤੋ, ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਅੰਬ ਦੀਆਂ ਟਾਹਣੀਆਂ ਬਹੁਤ ਨੀਵੀਆਂ ਜਾ ਰਹੀਆਂ ਨੇ ਥੱਲੇ, ਬੂਰ ਇਹਨਾਂ ਤੇ ਵੀ ਆ ਚੁੱਕਿਆ। ਇਸ ਲਈ ਮੈਂ ਇਹਨਾਂ ਨੂੰ ਫਰਵਰੀ ਦੇ ਪਹਿਲੇ ਹਫ਼ਤੇ ਕੱਟਣਾ ਚਾਹੁੰਦਾ ਸੀ, ਪਰ ਸਮਾਂ ਨਾ ਹੋਣ ਕਾਰਨ ਥੋੜਾ ਲੇਟ ਹੋ ਗਿਆ ਜੀ। ਹੁਣ ਇਹਨਾਂ ਨੂੰ ਆਪਾਂ ਜਿਹੜੇ ਥੱਲੇ ਲੱਗਦੀਆਂ ਟਾਹਣੀਆਂ ਨੇ ਜਿੰਨੀਆਂ ਵੀ, ਉਹ ਆਪਾਂ ਕੱਟ ਦੇਣੀਆਂ ਨੇ ਜੀ। ਹੁਣ ਇਸ ਮਹੀਨੇ 'ਚ ਆਪਾਂ ਕੱਟ ਸਕਦੇ ਹਾਂ ਜੀ। ਜੇ ਫਲ ਬਣਨ ਲੱਗ ਗਿਆ, ਅੰਬੀ ਬਣਨ ਲੱਗ ਗਈ, ਫੇਰ ਨਾ ਆਪਾਂ ਕੱਟੀਏ ਜੀ। ਪਰ ਹੁਣ ਇਹਨਾਂ ਦਿਨਾਂ ਦੇ ਵਿੱਚ ਵਿੱਚ ਕੁਛ ਕੁ ਆਪਾਂ ਕੱਟ ਸਕਦੇ ਹਾਂ ਜੀ। ਜੀ ਇਹ ਆਰੀ ਹੈ ਜੀ ਆਪਣੀ, ਆਰੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸਪਿਰਟ ਨਾਲ ਇਹਨੂੰ ਸਾਫ਼ ਕਰ ਲਈਏ ਜੀ। ਕਟਰ ਨੂੰ ਵੀ ਸਪਿਰਟ ਨਾਲ ਸਾਫ਼ ਕਰ ਲਈਏ ਤਾਂ ਜੋ ਕੋਈ ਇਹਨਾਂ ਨੂੰ ਜੀਵਾਣੂ ਆ ਜਿਹੜਾ ਉਹ ਗਾਹਾਂ ਦਰਖਤ ਨੂੰ ਨਾ ਫੈਲੇ। ਜੇ ਇੱਕ ਆਪਾਂ ਦਰਖਤ ਨੂੰ ਕੱਟਦੇ ਆ ਜੀ ਜਿਹੜਾ ਬਿਮਾਰ ਹੁੰਦਾ, ਉਹ ਤੋਂ ਦੂਜੇ ਨੂੰ ਚੰਗੇ ਦਰਖਤ ਨੂੰ ਲਾਉਂਦੇ ਆ ਜੀ, ਫਿਰ ਉਹ ਵੀ ਬਿਮਾਰੀ ਉਹ ਕੈਚ ਕਰ ਲੈਂਦਾ ਜੀ। ਇਸ ਕਰਕੇ ਇਹਨੂੰ ਸਪਿਰਟ ਨਾਲ ਧੋ ਲਵੇ ਜੀ। ਸਭ ਤੋਂ ਈਜ਼ੀ ਤਰੀਕਾ ਕਾਟਨ ਜਾਂ ਕੱਪੜਾ ਲੈ ਕੇ ਸਪਿਰਟ ਨਾਲ ਇਹਨੂੰ ਸਾਫ਼ ਕਰ ਲਓ ਜੀ। ਆ ਜਾਓ ਜੀ। ਦੋਸਤੋ, ਜਿਹੜਾ ਆਪਾਂ ਨੇ ਕੋਈ ਵੀ ਕੱਟ ਲਾਉਣਾ, ਜੇ ਆਪਾਂ ਇਹ ਮੰਨ ਲਓ ਇਹ ਟਾਹਣੀ ਹੁਣ ਕੱਟਣੀ ਆ, ਪਹਿਲਾਂ ਇਹਨੂੰ ਥੱਲੋਂ ਥੋੜਾ ਜਿਹਾ ਕੱਟ ਲਾ ਦਿਓ ਜੀ, ਤਾਂ ਜੋ ਜਿਹੜੀ ਇਹਦੀ ਲੱਕੜ ਆ ਉਹ ਫਟੇ ਨਾ। ਨਹੀਂ ਤਾਂ ਕਈ ਵਾਰ ਜਦੋਂ ਆਪਾਂ ਕੱਟਣ ਲੱਗਦੇ ਹਾਂ ਉੱਤੋਂ ਤੇ ਫਟ ਜਾਂਦਾ, ਜ਼ਖਮ ਗਾਹਾਂ ਤੱਕ ਕਰ ਦਿੰਦਾ ਜੀ। ਇਹਦੇ ਨਾਲ ਆਪਣਾ ਬਿਲਕੁਲ ਸਿੱਧਾ ਕੱਟ ਲੱਗੂਗਾ ਤੇ ਜਿਹੜਾ ਹੈ ਜੀ ਟਾਹਣੀ ਖਰਾਬ ਨਹੀਂ ਹੋਊਗੀ, ਥੱਲੋਂ ਇਹ ਫਟੂ ਨਹੀਂ। ਆ ਤੁਸੀਂ ਹੁਣ ਦੇਖ ਸਕਦੇ ਹੋ ਸਿੱਧਾ ਟੱਕ ਬਿਲਕੁਲ ਲੱਗਿਆ ਜੀ, ਨਹੀਂ ਇਹਨੇ ਫਟ ਜਾਣਾ ਸੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜੀਆਂ ਟਾਹਣੀਆਂ ਥੱਲੇ ਲੱਗਦੀਆਂ ਸੀ ਉਹ ਆਹ ਦੇਖੋ ਜੀ, ਇਹਨਾਂ ਨੂੰ ਫੰਗਸ ਲੱਗਣ ਦਾ ਡਰ ਤੇ ਫਲ ਖਰਾਬ ਹੋਣ ਦਾ ਡਰ ਸੀ। ਇਸ ਲਈ ਇਹਨੂੰ ਪਹਿਲਾਂ ਹੀ ਮੈਨੇਜ ਕਰਕੇ ਰੱਖੋ ਵੀ ਕਨੋਪੀ ਆਪਾਂ ਉੱਚੀ ਲੈ ਜਾਈਏ ਜੀ। ਜਿਹੜੀਆਂ ਟਾਹਣੀਆਂ ਥੱਲੇ ਆਉਂਦੀਆਂ ਨੇ ਜੀ, ਉਹ ਜਿਵੇਂ ਹੁਣ ਜ਼ਿਆਦਾ ਥੱਲੇ ਨੂੰ ਆ ਰਹੀਆਂ ਨੇ ਤਾਂ ਉਹਨਾਂ ਨੂੰ ਕੱਟ ਦਿੱਤਾ ਜਾਵੇ ਜੀ।
ਤੇ ਇਹਦੇ ਨਾਲ ਕੀ ਆ ਜੀ, ਇਹਦਾ ਸਾਈਜ਼ ਆ ਜਿਹੜਾ ਬੂਟੇ ਦਾ ਬਹੁਤ ਸੋਹਣਾ ਬਣੂ। ਇੱਕ ਕੁਛ ਕੁ ਟਾਹਣੀਆਂ ਦੋਸਤੋ ਐਦਾਂ ਸੁੱਕੀਆਂ ਹੁੰਦੀਆਂ ਨੇ ਜੀ, ਉਹਨਾਂ ਨੂੰ ਵੀ ਪਹਿਲਾਂ ਹੀ ਕੱਟ ਦਿਓ ਜੀ, ਵੀ ਉਹ ਗਾਹਾਂ ਖਰਾਬ ਨਾ ਕਰਨ ਆਪਣੇ ਅੰਬ ਦੇ ਬੂਟੇ ਨੂੰ ਜੀ। ਹੁਣ ਜਿੰਨਾ ਜ਼ਿਆਦਾ ਨੀਵਾਂ ਫਲ ਹੋਊਗਾ, ਉਨਾ ਜ਼ਿਆਦਾ ਉਹ ਧਰਤੀ ਨਾਲ ਲੱਗ ਕੇ ਖਰਾਬ ਹੋ ਜੂ, ਕਿਉਂਕਿ ਹੁਣ ਵਜਨ ਘੱਟ ਆ, ਜਦੋਂ ਫਲ ਬਣ ਜਾਣਾ ਵਜਨ ਜ਼ਿਆਦਾ ਹੋਣ ਕਰਕੇ ਇਹ ਧਰਤੀ ਨਾਲ ਲੱਗੂ ਤੇ ਆਪਣਾ ਫਲ ਤੇ ਆਪਣਾ ਬੂਟਾ ਦੋਨੋਂ ਖਰਾਬ ਹੋਣਗੇ। ਇਸ ਲਈ ਜੀ ਮੈਂ ਲੇਟ ਆ, ਤੁਸੀਂ ਵੀ ਜੇ ਇਹ ਕੰਮ ਕਰ ਲਵੋ ਤਾਂ ਜ਼ਿਆਦਾ ਵਧੀਆ ਹੋਊਗਾ। ਧੰਨਵਾਦ ਜੀ।